ਮੋਟਰਸਾਈਕਲ ਚੋਰੀ ਕਰਦਾ ਫੜੀਚਿਆ।
ਬੰਦੇ ਮਾਰ ਦੇਣਗੇ ਉਹਨੂੰ, ਕਹ ਆ ਕੇ ਬਚਾ ਕੇ ਲੈ ਜਾਓ।
ਉਹ ਕਿੱਥੋਂ ਆਇਆ ਤੂੰ?
ਅੰਮ੍ਰਿਤਸਰੀ।
ਹੈ?
ਅੰਮ੍ਰਿਤਸਰੀ।
ਅੰਮ੍ਰਿਤਸਰੀ ਗੇਟ। ਇੱਥੇ ਕੀ ਕਰਨ ਆਇਆ ਸੀ?
ਕੰਮ।
ਹੈ?
ਪੈਸੇ ਆਇਆ ਹਾਂ।
ਸਹੀ ਬੋਲ।
ਕਰਨ ਕੀ ਆਇਆ ਸੀ?
ਸਹੀ ਬੋਲ, ਮੋਟਰਸਾਈਕਲ ਚੱਕਣਾ ਹੈ ਕਿ ਕੀ ਕਰਨਾ ਹੈ? ਸਹੀ ਬੋਲ, ਸਹੀ ਬੋਲ।
ਮੋਟਰਸਾਈਕਲ ਚੱਕਣ ਆਇਆ ਸੀਗਾ?
ਸਹੀ ਬੋਲ।
ਕਿੰਨੇ ਪਹਿਲੇ ਵੀ ਮੋਟਰਸਾਈਕਲ ਚੱਕੇ ਹੀ?
ਨਹੀਂ ਵੀਰ ਜੀ, ਪਹਿਲਾਂ।
ਨਹੀਂ ਨਹੀਂ, ਪਹਿਲਾਂ ਮਹੀਨਾ ਪਹਿਲਾਂ ਇਹਨਾਂ ਦਾ ਚੱਕੇ ਨਹੀਂ ਲੱਗਿਆ। ਵੀਡੀਓ ਵੀਡੀਓ ਹੈਗੀ ਮੈਂ ਸਾਡੇ ਕੋਲੇ, ਦਿਖਾਵਾਂ ਹੁਣੇ?
ਮੈਂ ਨਹੀਂ।
ਦਿਖਾਵਾਂ? ਬੋਲ ਬੋਲ, ਜਲਦੀ ਕਰ ਮੇਰੇ ਕੋਲ।
ਕਿੱਥੋਂ ਕਿੱਥੋਂ ਆਇਆ ਕੀ ਆ? ਡੈਡੀ ਦਾ ਕੀ ਨਾਂ ਹੈ ਤੇਰੇ? ਤੇਰਾ ਕੀ ਨਾਮ ਹੈ?
ਮਣੀ।
ਹੈਂ?
ਮਣੀ।
ਮਨੀ। ਕਿੱਥੋਂ ਆਇਆ, ਕਿੱਥੋਂ ਹੈ?
ਅੰਮ੍ਰਿਤਸਰੀ ਗੇਟ।
ਇੱਥੇ ਮੋਟਰਸਾਈਕਲ ਚੱਕਣ ਆਇਆ ਸੀਗਾ? ਹੈ? ਕੀ ਗੱਲ ਕੀ ਹੋਈ ਆ?
ਕਮੇਟੀ ਘਰ ਤੋਂ ਇਹਨੇ ਚੋਰੀ ਕੀਤੀ ਇਹਨੇ।
ਕੀ ਚੋਰੀ ਕੀਤਾ?
ਇਹ ਸੁੰਦਰ ਦਾ ਮੋਟਰਸਾਈਕਲ ਚੁੱਕਦਾ ਫੜਿਆ ਗਿਆ ਇਹ।
ਕਿਹੜੀ ਜਗ੍ਹਾ ਤੋਂ?
ਆ ਕਮੇਟੀ ਘਰ ਤੋਂ ਹੀ, ਆਹੀ ਤੇ ਛੋਣੀ।
ਮਾਰਕੀਟ ਕਮੇਟੀ ਦਫ਼ਤਰ ਤੋਂ ਦੋ ਇੱਕ ਮੋਟਰਸਾਈਕਲ ਲੈ ਗਏ, ਇੱਕ ਲੈ ਕੇ ਜਾਣ ਲੱਗੇ ਸੀ।
ਆਹ ਸ਼ਕਲ ਦੇਖੋ ਜੀ, ਆਹ ਵੇਖੋ, ਸ਼ਕਲ ਵਿਖਾਓ ਜੀ।
ਪਹਿਲੇ ਵੀ ਚੋਰੀ ਹੋ ਚੁੱਕੀ ਹੈ?
ਪਹਿਲਾਂ ਵੀ ਹੋਈ, ਇੱਕ ਮੋਟਰਸਾਈਕਲ ਲੈ ਗਏ ਇਹਨੇ।
ਮੋਟਰਸਾਈਕਲ ਚੋਰੀ।
ਮੋਟਰਸਾਈਕਲ ਤੁਹਾਡਾ ਸੀਗਾ?
ਨਹੀਂ, ਸਾਡਾ ਨਹੀਂ ਸੀ, ਇੱਥੋਂ ਬੰਦੇ ਦਾ ਸੁੰਦਰ ਦਾ ਸੀਗਾ।
ਤੁਸੀਂ ਇੱਥੇ ਕੰਮ ਕਰਦੇ ਜੇ?
ਮੁੰਡਾ ਇਹਨਾਂ ਦਾ।
ਸਾਡਾ ਮੋਟਰਸਾਈਕਲ ਲੈ ਗਏ ਸੀਗੇ।
ਨਹੀਂ ਨਹੀਂ, ਮੈਂ ਇੱਥੇ ਕੰਮ ਕਰਾਉਣ ਆਇਆ ਸਰਕਾਰੀ ਦਫ਼ਤਰ ਚੋਂ, ਇਹ ਮੌਕੇ ਤੇ ਫੜਿਆ ਗਿਆ ਚੋਰ ਇਹ।
ਮੌਕੇ ਤੇ ਫੜਿਆ ਗਿਆ?
ਫੜਿਆ ਗਿਆ, ਇੱਕ ਲੈ ਕੇ ਭੱਜ ਗਿਆ, ਇੱਕ ਰਹਿ ਗਿਆ।
ਦੱਸਦਾ ਕੁਛ ਕਿੱਥੋਂ ਆਇਆ ਸੀਗਾ?
ਇਹ ਨਹੀਂ ਦੱਸਦਾ ਪਿਆ, ਇਹ ਸਹੀ ਐਡਰੈਸ ਦੱਸਦਾ ਪਿਆ? ਨਹੀਂ ਦੱਸਦਾ ਇਹ। ਦੱਸਦਾ ਪਿਆ ਕਿ ਮੈਂ ਅੰਮ੍ਰਿਤਸਰੀ ਗੇਟ ਦਾ ਰਹਿਣ ਵਾਲਾ, ਪਰ ਅੰਮ੍ਰਿਤਸਰੀ ਗੇਟ ਦਾ ਨਹੀਂ ਰਹਿਣ ਵਾਲਾ ਹੈਗਾ ਇਹ।
ਭਾਈ, ਇਹਦਾ ਮੋਟਰਸਾਈਕਲ ਕਿੱਧਰ
ਕਿੱਥੋਂ ਦਾ ਰਹਿਣ ਵਾਲਾ ਇਹ?
ਹੁਣ ਹੁਣ ਇਹਦੇ ਨਾਲ ਕੀ ਕਰੋਗੇ ਅੱਗੋਂ ਤੁਸੀਂ?
ਹੁਣ ਪਤਾ ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਦੇਣ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ। ਇਹਨਾਂ ਨੇ ਫੇਰ ਛੱਡ ਦੇਣਾ ਇਹ। ਫਿਰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ। ਇਹਨਾਂ ਚੌਕ ਦੇ ਖਿਲਾਰ ਕੇ ਨੂੰ ਅੱਗ ਲਾ ਦੇਣੀ ਚਾਹੀਦੀ ਹੈ।
ਪੁਲਿਸ ਪੁਲਿਸ ਨੂੰ ਨਹੀਂ ਦੇਣਾ ਚਾਹੀਦਾ। ਉਹ ਕਿੱਥੋਂ ਆਇਆ ਤੂੰ?
ਅੰਮ੍ਰਿਤਸਰੀ।
ਹੈ?
ਅੰਮ੍ਰਿਤਸਰੀ।
ਅੰਮ੍ਰਿਤਸਰੀ ਗੇਟ। ਇੱਥੇ ਕੀ ਕਰਨ ਆਇਆ ਸੀ?
ਕੰਮ।
ਹੈ?
ਪੈਸੇ ਆਇਆ ਹਾਂ।
ਸਹੀ ਬੋਲ।
ਕਰਨ ਕੀ ਆਇਆ ਸੀ?
ਸਹੀ ਬੋਲ, ਮੋਟਰਸਾਈਕਲ ਚੱਕਣਾ ਹੈ ਕਿ ਕੀ ਕਰਨਾ ਹੈ? ਸਹੀ ਬੋਲ, ਸਹੀ ਬੋਲ।
ਮੋਟਰਸਾਈਕਲ ਚੱਕਣ ਆਇਆ ਸੀਗਾ?
ਸਹੀ ਬੋਲ।
ਕਿੰਨੇ ਪਹਿਲੇ ਵੀ ਮੋਟਰਸਾਈਕਲ ਚੱਕੇ ਹੀ?
ਨਹੀਂ ਵੀਰ ਜੀ, ਪਹਿਲਾਂ।
ਨਹੀਂ ਨਹੀਂ, ਪਹਿਲਾਂ ਮਹੀਨਾ ਪਹਿਲਾਂ ਇਹਨਾਂ ਦਾ ਚੱਕੇ ਨਹੀਂ ਲੱਗਿਆ। ਵੀਡੀਓ ਵੀਡੀਓ ਹੈਗੀ ਮੈਂ ਸਾਡੇ ਕੋਲੇ, ਦਿਖਾਵਾਂ ਹੁਣੇ?
ਮੈਂ ਨਹੀਂ।
ਦਿਖਾਵਾਂ? ਬੋਲ ਬੋਲ, ਜਲਦੀ ਕਰ ਮੇਰੇ ਕੋਲ।
ਕਿੱਥੋਂ ਕਿੱਥੋਂ ਆਇਆ ਕੀ ਆ? ਡੈਡੀ ਦਾ ਕੀ ਨਾਂ ਹੈ ਤੇਰੇ? ਤੇਰਾ ਕੀ ਨਾਮ ਹੈ?
ਮਣੀ।
ਹੈਂ?
ਮਣੀ।
ਮਣੀ। ਕਿੱਥੋਂ ਆਇਆ, ਕਿੱਥੋਂ ਹੈ?
ਅੰਮ੍ਰਿਤਸਰੀ ਗੇਟ।
ਇੱਥੇ ਮੋਟਰਸਾਈਕਲ ਚੱਕਣ ਆਇਆ ਸੀਗਾ? ਹੈ? ਕੀ ਗੱਲ ਕੀ ਹੋਈ ਆ?
ਕਮੇਟੀ ਘਰ ਤੋਂ ਇਹਨੇ ਚੋਰੀ ਕੀਤੀ ਇਹਨੇ।
ਕੀ ਚੋਰੀ ਕੀਤਾ?
ਇਹ ਸੁੰਦਰ ਦਾ ਮੋਟਰਸਾਈਕਲ ਚੁੱਕਦਾ ਫੜਿਆ ਗਿਆ ਇਹ।
ਕਿਹੜੀ ਜਗ੍ਹਾ ਤੋਂ?
ਆ ਕਮੇਟੀ ਘਰ ਤੋਂ ਹੀ, ਆਹੀ ਤੇ ਛੋਣੀ।
ਮਾਰਕੀਟ ਕਮੇਟੀ ਦਫ਼ਤਰ ਤੋਂ ਦੋ ਇੱਕ ਮੋਟਰਸਾਈਕਲ ਲੈ ਗਏ, ਇੱਕ ਲੈ ਕੇ ਜਾਣ ਲੱਗੇ ਸੀ।
ਆਹ ਸ਼ਕਲ ਦੇਖੋ ਜੀ, ਆਹ ਵੇਖੋ, ਸ਼ਕਲ ਵਿਖਾਓ ਜੀ।
ਪਹਿਲੇ ਵੀ ਚੋਰੀ ਹੋ ਚੁੱਕੀ ਹੈ?
ਪਹਿਲਾਂ ਵੀ ਹੋਈ, ਇੱਕ ਮੋਟਰਸਾਈਕਲ ਲੈ ਗਏ ਇਹਨੇ।
ਮੋਟਰਸਾਈਕਲ ਚੋਰੀ।
ਮੋਟਰਸਾਈਕਲ ਤੁਹਾਡਾ ਸੀਗਾ?
ਨਹੀਂ, ਸਾਡਾ ਨਹੀਂ ਸੀ, ਇੱਥੋਂ ਬੰਦੇ ਦਾ ਸੁੰਦਰ ਦਾ ਸੀਗਾ।
ਤੁਸੀਂ ਇੱਥੇ ਕੰਮ ਕਰਦੇ ਜੇ?
ਮੁੰਡਾ ਇਹਨਾਂ ਦਾ।
ਸਾਡਾ ਮੋਟਰਸਾਈਕਲ ਲੈ ਗਏ ਸੀਗੇ।
ਨਹੀਂ ਨਹੀਂ, ਮੈਂ ਇੱਥੇ ਕੰਮ ਕਰਾਉਣ ਆਇਆ ਸਰਕਾਰੀ ਦਫ਼ਤਰ ਚੋਂ, ਇਹ ਮੌਕੇ ਤੇ ਫੜਿਆ ਗਿਆ ਚੋਰ ਇਹ।
ਮੌਕੇ ਤੇ ਫੜਿਆ ਗਿਆ?
ਫੜਿਆ ਗਿਆ, ਇੱਕ ਲੈ ਕੇ ਭੱਜ ਗਿਆ, ਇੱਕ ਰਹਿ ਗਿਆ।
ਦੱਸਦਾ ਕੁਛ ਕਿੱਥੋਂ ਆਇਆ ਸੀਗਾ?
ਇਹ ਨਹੀਂ ਦੱਸਦਾ ਪਿਆ, ਇਹ ਸਹੀ ਐਡਰੈਸ ਦੱਸਦਾ ਪਿਆ? ਨਹੀਂ ਦੱਸਦਾ ਇਹ। ਦੱਸਦਾ ਪਿਆ ਕਿ ਮੈਂ ਅੰਮ੍ਰਿਤਸਰੀ ਗੇਟ ਦਾ ਰਹਿਣ ਵਾਲਾ, ਪਰ ਅੰਮ੍ਰਿਤਸਰੀ ਗੇਟ ਦਾ ਨਹੀਂ ਰਹਿਣ ਵਾਲਾ ਹੈਗਾ ਇਹ।
ਭਾਈ, ਇਹਦਾ ਮੋਟਰਸਾਈਕਲ ਕਿੱਧਰ
ਕਿੱਥੋਂ ਦਾ ਰਹਿਣ ਵਾਲਾ ਇਹ?
ਹੁਣ ਹੁਣ ਇਹਦੇ ਨਾਲ ਕੀ ਕਰੋਗੇ ਅੱਗੋਂ ਤੁਸੀਂ?
ਹੁਣ ਪਤਾ ਨਹੀਂ, ਪੁਲਿਸ ਪ੍ਰਸ਼ਾਸਨ ਨੂੰ ਦੇਣ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ। ਇਹਨਾਂ ਨੇ ਫੇਰ ਛੱਡ ਦੇਣਾ ਇਹ। ਫਿਰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ। ਇਹਨਾਂ ਚੌਕ ਦੇ ਖਿਲਾਰ ਕੇ ਨੂੰ ਅੱਗ ਲਾ ਦੇਣੀ ਚਾਹੀਦੀ ਹੈ।
ਪੁਲਿਸ ਪੁਲਿਸ ਨੂੰ ਨਹੀਂ ਦੇਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।